ਸਾਡੇ ਪਟਵਾਰੀ ਸਾਹਿਬ ਸਟੇਜ ਤੇ ਪਹੁੰਚਣ ਜਾ ਰਹੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਹੀ ਸੋਹਣਾ ਬਾਲ।
ਸ਼ਹੀਦ ਬਾਬਾ ਹਰੀ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਮਿਤੀ 11-12 ਮਈ ਨੂੰ ਸ਼ਹੀਦ ਮੇਜਰ ਹਰਦੇਵ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ Nasrali ਵਿਖੇ ਫੁੱਟਬਾਲ ਦੀਆਂ ਖੇਡਾਂ ਕਰਾਈਆਂ ਜਾ ਰਹੀਆਂ ਹਨ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਭਾਈ Hardeep Singh Nasrali ਵੱਲੋਂ ਕਿ ਇਸ ਖੇਡਾਂ ਤੇ ਪਹੁੰਚ ਕੇ 11 ਤੇ 12 ਤਰੀਕ ਨੂੰ।